ਹਾਂ ਵੀ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਨਾ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਬਾਕੀ ਕਰੋ ਚੈੱਕ ਜਿਹੜੀ ਆਪਣੀ ਬੀਜੀ ਗਈ ਸੀ ਕਣਕ, ਠੀਕ ਆ। ਯਾਰ ਕੱਲ ਮੈਂ ਬਲੌਗ ਬਣਾਇਆ ਤਾਂ ਹੈਗਾ ਸੀਗਾ, ਉਹ ਵੀ ਡਿਲੀਟ ਹੋ ਗਿਆ। ਜਿਹੜਾ ਤੁਸੀਂ ਇਦੋਂ ਨਾ ਪਹਿਲਾਂ ਇੱਕ ਦਿਨ ਪਹਿਲਾਂ ਨਾ ਬਲੌਗ ਦੇਖਿਆ, ਇਹ ਵੀ ਡਿਲੀਟ ਹੋ ਗਿਆ ਸੀ। ਮੈਂ ਤੁਹਾਨੂੰ ਦੱਸਿਆ ਇਹ 'ਚ ਵੀ ਇਹ ਤਾਂ ਚੱਲ ਮੈਂ ਉਹ ਕਰਕੇ ਪਾਤਾ, ਗਾਹਾਂ ਵਾਲੀ ਆਪਣਾ ਡਾਟਾ ਥੋੜਾ ਜਿਹਾ ਉਹ ਹੋ ਗਿਆ ਉਰੇ ਪਰੇ, ਚੱਲ ਕੋਈ ਨਾ, ਤਾਂ ਕਰਕੇ ਇਹ ਵੀ ਮੈਂ ਦੁਬਾਰੀਆਂ ਬਣਾਉਣਾ। ਇੱਕ ਦਿਨ ਜਾਣੀ ਕਿ ਗੱਭੇ ਆਪਣੇ ਗੈਪ ਪੈ ਗਿਆ। ਹਲੇ ਊਂ ਆਪਾਂ ਵੱਟਾਂ ਪਾਈਆਂ ਨਹੀਂ, ਕੱਲ ਇੰਨਾ ਆਪਾਂ ਕੰਮ ਵੀ ਨਹੀਂ ਕਰਿਆ। ਆਹ ਦੇਖੋ ਉਵੇਂ ਹੀ ਪਈ ਆ, ਇਹ 'ਚ ਵੱਟਾਂ ਪਾਵਾਂਗੇ ਅੱਜ। ਬਾਕੀ ਕਰੋ ਇੱਧਰ ਚੈੱਕ, ਤੁਹਾਨੂੰ ਆਪਣੇ ਆਲੂ ਚੈੱਕ ਕਰਾ ਦਈਏ। ਮੈਂ ਕਿਹਾ ਵੀ ਹਰੇ ਹੋਇਆ ਏ ਜਾਂ ਨਹੀਂ। ਬਾਕੀ ਇਹ 'ਚ ਬੀਜਣਾ ਆਪਾਂ ਨੇ, ਆਹ ਦੇਖੋ ਜਿੱਥੇ ਉਰੇ ਆਹ ਪਾਈ ਹੋਈ ਆ, ਇਹ 'ਚ ਬੀਜਣਾ ਆਪਾਂ ਨੇ ਬਰਸੀਨ, ਇੱਕ ਕਿਆਰਾ ਇਹ 'ਚ ਬਰਸੀਨ ਦਾ ਕਰਨਾ ਵੀ ਚੱਲ ਬਾਕੀ ਦਾ ਆਪਣੇ ਚਾਰ ਹੈਗਾ ਨਾ। ਚਲੋ ਤੁਹਾਨੂੰ ਆਲੂ ਜਿਹੜੇ ਆਪਣੇ 2 ਕਿੱਲੇ ਲਾਏ ਨੇ, ਇਹ ਦਿਖਾਉਣਾ ਪੱਟ ਕੇ। ਆਪਣੇ ਲੱਗੇ ਹੋਏ ਨੇ ਭਰਾਵੋ 31 ਤਰੀਕ ਦੇ ਹਨਾ। ਤੁਹਾਨੂੰ ਦਿਖਾਉਣਾ ਪੱਟ ਕੇ ਵੀ ਆਪਣਾ ਕੀ ਰਿਜ਼ਲਟ ਆ, ਹਰਾ ਹੁੰਦਾ ਜਾਂ ਕੀ ਹਿਸਾਬ ਕਿਤਾਬ ਆ। ਨਾਲੇ ਮੈਂ ਵੀ ਦੇਖਦਾ, ਦਿਖਾਉਣਾ ਤੁਹਾਨੂੰ ਇੱਕ ਮਿੰਟ। ਮਿੱਤਰੋ, ਲੱਗਿਆ ਆਪਣਾ ਭਲਵਾਨ ਦੇਖੋ ਆਲੂ ਪੱਟਣ, ਦੇਖਦੇ ਆ, ਨਾਲੇ ਦਿਖਾਉਣਾ ਤੁਹਾਨੂੰ ਵੀ। ਇੱਕ ਮਿੰਟ ਲੱਭ ਲੈਣ ਦਿਓ ਸਾਨੂੰ। ਹੋਰ ਇੰਨੀ ਮਿਹਨਤ ਕੀਤੀ ਹੋਈ ਇਹਨਾਂ ਤੇ ਹਨਾ, ਵਾਹਿਗੁਰੂ ਸੁੱਖ ਰੱਖੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਆ ਪਿਆ ਮਿੱਤਰੋ। ਹਾਂ ਮਿੱਤਰੋ, ਲੱਗ ਗਿਆ ਹਰਾ, ਹੁਣ ਕਰੋ ਚੈੱਕ, ਢੱਕ ਦੇ ਇਹਨੂੰ। ਹਾਂ, ਹੁੰਦੇ ਨੇ ਆਪਣੇ ਹਰੇ ਆਲੂ, ਆ ਜਾਣਗੇ ਇੱਕ ਦੋ ਦਿਨਾਂ ਚ ਬਾਹਰ ਇਹ ਵੀ। ਚਲੋ ਹੁਣ ਮੈਂ ਪੱਟਦਾ ਚਾਰ। ਚਲੋ ਹੁਣ ਆਪਾਂ ਪੱਟ ਲਈਏ ਚਾਰ। ਚਾਰ ਪੱਟ ਕੇ ਨਾ ਉਦੋਂ ਮਗਰੋਂ ਚੱਲਦੇ ਆਂ ਘਰੇ। ਘਰੇ ਚੱਲ ਕੇ ਲੈ ਕੇ ਆਉਣਾ ਟਰੈਕਟਰ ਨਾਲ ਤੇ ਇਹਦੇ ਪਾ ਦਈਏ ਵੱਟਾਂ, ਨਾਲੇ ਆ ਕਰ ਦਈਏ ਬਰਸੀਨ ਵਾਲਾ ਤਿਆਰ ਆਪਾਂ। ਫਿਰ ਤੁਹਾਨੂੰ ਜਿਵੇਂ ਵੀ ਹੁੰਦਾ ਦਿਨ ਚ ਦੱਸਦੇ ਆਂ। ਇੱਕ ਯਾਰ ਤੁਹਾਨੂੰ ਮੈਂ ਆਪਾਂ ਦੱਸਿਆ ਆਪਣੇ ਦੋ ਵੂਫਰ ਹੋ ਗਏ ਸੀ ਖਰਾਬ ਹਨਾ, ਉਹਨਾਂ ਨੂੰ ਵੀ ਆਪਾਂ ਉਹ ਕਰਾਂਗੇ ਲੈ ਕੇ, ਉਹ ਵੀ ਸਮਰਾਉਣੇ ਨੇ। ਨਾਲੇ ਇੱਕ ਉਹ ਆਪਣੇ ਮੁੰਡੇ ਤੋਂ ਕਿਸੇ ਤੋਂ ਡਾਏ ਦਾ ਥੈਲਾ ਲਿਆ ਸੀ ਨਾ ਮੈਂ, ਉਹ ਵੀ ਕੱਲ ਲੈ ਆਂਦਾ ਸੀਗਾ। ਉਹਦੀ ਮੈਂ ਵਿੱਚ ਇੱਕ ਕਲਿੱਪਾਂ ਦਾ ਸ਼ੂਟ ਕਰੀਆਂ ਸੀ, ਉਹ ਵੀ ਆਪਣਾ ਡਾਟਾ ਸਾਰਾ ਗਿਆ। ਚਲੋ ਮਿਲਦੇ ਆਂ ਭਰਾਵੋ ਫੇਰ ਆਪਾਂ, ਠੀਕ ਆ। ਬਾਕੀ ਆਹ ਆਪਣਾ ਕਰ ਲਓ ਕਣਕ ਵਾਲਾ ਖੇਤ ਚੈੱਕ, ਸਫਾਈ ਸਫੂਈ ਵਧੀਆ ਨਾ ਦੱਸਿਓ ਸਾਰੇ ਭਰਾ। ਚਲੋ ਹੁਣ ਕਰ ਲਈਏ ਕੰਮ, ਫਿਰ ਆਪਾਂ ਮਿਲਦੇ ਆਂ। ਤੇ ਜਿਹੜੇ ਉਹ ਆਪਾਂ ਆਲੂ ਬੀਜੇ ਹੋਏ ਨੇ, ਇਹਨਾਂ ਦੀ ਵੀ ਆਪਾਂ ਤੁਹਾਨੂੰ ਨਾ ਇੱਕ ਪੂਰਾ ਅਲੱਗ ਵਲੌਗ ਬਣਾ ਕੇ ਦੱਸਾਂਗੇ ਵੀ ਇਹ ਤੇ ਆਪਣਾ ਕਿੰਨਾ ਖਰਚਾ ਹੈ, ਕਿਉਂ ਜਿਹੜੇ ਕੱਲ ਨੂੰ ਨਵੇਂ ਭਰਾਵਾਂ ਨੇ ਬੀਜਣੇ ਨੇ ਵੀ ਉਹਨਾਂ ਨੂੰ ਪਤਾ ਲੱਗੇ। ਹਲੇ ਆਪਾਂ ਵੀ ਕਿਸੇ ਤੋਂ ਗਾਈਡ ਲੈ ਕੇ ਕੰਮ ਕਰਦੇ ਆ। ਮੈਂ ਤੁਹਾਨੂੰ ਆਪੇ ਕਹਾਂ ਵੀ ਹਾਂ ਮੈਨੂੰ ਇਹਨਾਂ ਬਾਰੇ ਹਲੇ ਪਤਾ, ਯਾਨੀ ਕਿ ਆਪਾਂ ਤੁਹਾਨੂੰ ਐ ਵੀ ਕਿਹੜੀ ਆਪਾਂ ਸਪਰੇਅ ਕਰੀਏ, ਕੀ ਕੋ ਕਰਿਆ ਸਾਰਾ, ਵੀ ਆਪਾਂ ਨੂੰ ਇਹਦੀ ਕੀ ਆਮਦਨੀ ਹੁੰਦੀ ਆ, ਸਾਰਾ ਤੁਹਾਨੂੰ ਪ੍ਰੋਫਿਟ ਦੱਸਾਂਗੇ ਲਾ ਵਾਢਿਓ, ਠੀਕ ਆ। ਉਹ ਆਪਾਂ ਇੱਕ ਅਲੱਗ ਕੱਲਾ ਵਲੌਗ ਤੁਹਾਨੂੰ ਸ਼ੂਟ ਕਰਕੇ ਪਾਵਾਂਗੇ ਮਗਰੋਂ। ਹਲੇ ਥੋੜਾ ਜਿਹਾ ਮੈਨੂੰ ਵਿਹਲੀ ਬੂਲੀ ਹੋ ਜਾਣ, ਹਲੇ ਆਪਾਂ ਤੁਹਾਨੂੰ ਇਹਨਾਂ ਦੇ ਕੱਲਾ ਕੱਲਾ ਖਰਚਾ ਦੱਸਾਂਗੇ ਵੀ ਹੁਣ ਤੱਕ ਆਪਣਾ ਕਿੰਨਾ ਆ ਗਿਆ। ਫਿਰ ਜਿਹੜੀ ਦੋ ਵੀਡੀਓ ਪਾਵਾਂਗੇ, ਜਿਹੜੀ ਇੱਕ ਗਾਹਾਂ ਵਾਲੀ ਵੀਡੀਓ ਅੱਡ ਪਾਵਾਂਗੇ, ਉਹ 'ਚ ਤੁਹਾਨੂੰ ਜਿਵੇਂ ਆਪਾਂ ਨੂੰ ਇਹ 'ਤੇ ਕਿੰਨਾ ਪ੍ਰੋਫਿਟ ਹੋਇਆ, ਉਦੋਂ ਮਗਰੋਂ ਇਹਦੇ ਵੀ ਕਿਹੜੀਆਂ ਕਿਹੜੀਆਂ ਸਪਰੇਹਾਂ ਆਉਣ, ਤੁਹਾਨੂੰ ਉਹ ਵੀ ਦੱਸਾਂਗੇ, ਠੀਕ ਆ। ਬਾਕੀ ਹੁਣ ਕਰ ਲਈਏ ਕੰਮ, ਫਿਰ ਚੱਲਦੇ ਆਂ, ਫਿਰ ਇਹਦੀ ਆ ਕੇ ਪਾਉਣੇ ਆ ਵੱਟਾਂ, ਕਿਵੇਂ ਕਿਵੇਂ ਕਿਆਰੇ ਪਾਉਣੇ ਆ, ਤੁਹਾਨੂੰ ਸਾਰੇ ਦੱਸਾਂਗੇ, ਠੀਕ ਆ। ਬਾਕੀ ਆਹ ਕਰੋ ਚੈੱਕ ਆਪਣੀ ਮੋਟਰ, ਉਹ ਜਿਹੜੀ ਆਪਣੀ ਮੋਟਰ ਆ, ਇਹ ਇੱਧਰਲੀ ਕੋਠਾ ਆ, ਇੱਧਰਲਾ ਆਪਣਾ, ਯਾਨੀ ਕਿ ਆਪਣੀ ਜ਼ਮੀਨ ਇੱਧਰਲੀ ਆ। ਇੱਧਰਲੀ ਤਾਂ ਜਿਹੜੀ ਆਹ, ਇਹ ਤਾਂ ਆਪਣੇ ਚਾਚੇ ਦੀ ਆ ਹਨਾ, ਆਪਣੀ ਤਾਂ ਇਕੱਲੀ ਇੱਧਰ। ਇੱਧਰ ਮੈਂ ਕਿਹਾ ਦੱਸਦਾ ਭਰਾਵਾਂ ਨੂੰ, ਤਾਂ ਮੈਂ ਪਹਿਲਾਂ ਵੀ ਦੱਸਿਆ ਵਲੌਗ 'ਚ, ਪਰ ਚੱਲ ਕਈ ਭਰਾ ਹੁਣ ਹੋਰ ਨਵੇਂ ਦੇਖਣ ਲੱਗੇ ਨੇ, ਮੈਂ ਕਿਹਾ ਚਲੋ ਉਹਨਾਂ ਨੂੰ ਦੱਸ ਦਈਏ ਹਨਾ। ਚਲੋ ਠੀਕ ਆ ਭਰਾਵੋ। ਹਾਂ ਮਿੱਤਰੋ, ਹੁਣ ਚੱਲਦੇ ਆਂ ਆਪਾਂ ਵੱਟਾਂ ਪਾਉਣ ਮੋਟਰ ਤੇ। ਪਹਿਲਾਂ ਜੇ ਮੈਂ ਪਵਾ ਕੇ ਲੈ ਕੇ ਆਉਣਾ ਤੇਲ, ਜਾਂ ਤੇਲ ਘੱਟ ਆ ਥੋੜਾ ਜਿਹਾ ਪਵਾ ਲਿਆਉਣਾ, ਵੱਟਾਂ ਪਾਉਣੀਆਂ ਨੇ, ਫਿਰ ਤਾਂ ਚੱਲ ਬਾਹਲਾ ਕੰਮ ਨਹੀਂ ਹੈਗਾ। ਚਲੋ ਇਹਨੂੰ ਕਰਦੇ ਆਂ ਝੋਟੇ ਨੂੰ ਸਟਾਰਟ। ਹਾਂ, ਕੱਲ ਦਾ ਖੜਾਇਆ ਹੋਇਆ। ਫਿਰ ਮਾੜੀਆਂ ਇਹਦੀਆਂ ਲਿੰਕਾਂ ਵੀ ਲੋਡ ਕਰਨੀਆਂ ਨੇ, ਦਿਖਾਉਣਾ ਤੁਹਾਨੂੰ ਵੀ ਇਹਦੀਆਂ। ਬਾਕੀ ਮਾਰਦੇ ਆਂ ਸੈਲਫ ਝੋਟੇ ਦੀ। ਹਾਂ, ਨਿਊਟਰਲ ਹੀ ਆ। ਇੰਨਾ ਕੁ ਮਿੱਤਰੋ ਇਹਦੀ ਬੈਟਰੀ ਤਾਂ ਟ੍ਰਿਪ ਲੈ ਜਾਂਦੀ ਆ ਵੀ ਡੈਕ ਬੜਾ ਲਾਏ ਕਰਕੇ, ਫਿਰ ਉਹ ਖਾ ਜਾਂਦਾ ਤਾਂ ਕਰਕੇ। ਉਹ ਇਹਦੇ ਆਪਣੇ ਅਲਟਰਨੇਟਰ ਵੀ ਬੜਾ ਲਾਇਆ, ਤੁਹਾਨੂੰ ਉਹ ਵੀ ਕਦੇ ਰਿਵਿਊ ਦਵਾਂਗੇ ਵੀ ਆਪਣਾ ਕੀ ਕੁਝ ਚੇਂਜ ਕਰਿਆ ਹੋਇਆ ਇਹਦੇ। ਚਲੋ ਇਹਦੇ ਲਿੰਕਾਂ ਲੋਡ ਕਰਦਾ, ਤੁਹਾਨੂੰ ਦਿਖਾਉਣਾ। ਇਹਦੀ ਲਿਫਟ ਤਾਂ ਚੱਕ ਲਈ। ਇਹਦੇ ਨਾਲ ਮਿੱਤਰੋ ਆਹ ਲਿੰਕਾਂ ਚ ਆਹ ਨੇ ਯਾਰ, ਇੱਕ ਤਾਂ ਇਹਦੇ ਦੋਏ ਪਾਸੇ ਉੱਚੀਆਂ ਨੀਵੀਆਂ ਹੁੰਦੀਆਂ ਨੇ, ਇੱਕ ਆ ਦੋਏ ਪਾਸੇ ਡੰਡੇ ਨੇ, ਜਿਵੇਂ ਆਹ ਦੇਖੋ ਦੀਂਹਦਾ ਆਹ ਚੀਜ਼, ਐਂ ਉਧਰਲੀ ਸਾਈਡ ਆ, ਉਹ ਦੇਖੋ। ਹੁਣ ਇਹਦੀ ਆਹ ਇੱਥੋਂ ਪਿੰਨ ਕੱਢਾਂਗੇ, ਇਹ ਉੱਤੇ ਸੁਪਰ ਸੀਡਰ ਪਾਏ ਕਰਕੇ ਉੱਤੇ ਥੱਲੇ ਹੋ ਜਾਂਦੀ। ਮੈਂ ਕਰ ਲਾਂ ਲੋਡ, ਤੁਹਾਨੂੰ ਫੇਰ ਦਿਖਾਉਣਾ। ਉਹ ਚੈੱਕ ਕਰਤੀ ਆ ਲਿੰਕਾਂ ਲੋਡ ਹੁਣ ਦੋਏ ਪਾਸੇ ਵੀ। ਆਹ ਇੱਧਰਲੇ ਪਾਸੇ ਪਹਿਲਾਂ ਵੱਧ ਚੂੜੀਆਂ ਸੀ, ਉਧਰਲੇ ਪਾਸੇ ਘੱਟ ਸੀ, ਹੁਣ ਦੋਏ ਪਾਸੇ ਕਰ ਲਏ ਬਰਾਬਰ। ਹੁਣ ਖੋਲਦੇ ਆ ਗੇਟ, ਖੋਲ ਲਾਂ ਮਾੜਾ ਜਿਹਾ, ਫਿਰ ਕੱਢਦੇ ਆ ਇਹਨੂੰ ਬਾਹਰ, ਦਿਖਾਉਣਾ ਤੁਹਾਨੂੰ। ਚਲੋ ਮਿੱਤਰੋ, ਕੱਢਦੇ ਆ ਬਾਹਰ, ਕੱਢ ਲਾਂ, ਤੁਹਾਨੂੰ ਮਿਲਦਾ ਫਿਰ। ਕੱਢ ਲਿਆ ਮਿੱਤਰੋ ਬਾਹਰ, ਹੁਣ ਚੱਲਦੇ ਆ। ਕੱਢ ਲਿਆ ਇੱਥੋਂ, ਆ ਗੇਟ ਕੱਢ ਲਈਏ। ਇੱਕ ਮਿੱਤਰੋ ਮੈਂ ਇਹਦੇ ਕੱਪੜਾ ਕੁੱਪੜਾ ਨਹੀਂ ਫੇਰਦਾ ਹੁੰਦਾ। ਉਸ ਤੋਂ ਬਾਅਦ ਯਾਰ ਜਿਵੇਂ ਰੇਤਾ ਪਿਆ, ਝਰੀਟਾਂ ਪੈ ਜਾਂਦੀਆਂ ਨੇ। ਹੁਣ ਜਿਵੇਂ ਇਹਨੂੰ ਲਿਆਂਦੇ ਨੂੰ 2 ਸਾਲ ਹੋ ਗਏ ਨਾ, 2 ਸਾਲ ਦੀ ਇਹਦੇ ਕੋਈ ਝਰੀਟ ਨਹੀਂ ਹੈਗੀ। ਮੈਂ ਤਾਂ ਹੀ ਹੁਣ ਸਿੱਧਾ ਮਗਰੋਂ ਧੋਵਾਂਗੇ ਕੰਮ ਨਿਬੇੜ ਕੇ, ਤਾਂ ਆਪਾਂ ਐ ਲੀਰ ਲੂਰ ਨਹੀਂ ਮਾਰ ਦਿੰਦੇ, ਆਪਾਂ ਸਿੱਧੇ ਹੀ ਚੱਲ ਪਈਦਾ। ਵਿੱਚ ਕਈ ਭਰਾ ਕਹਿੰਦੇ ਨੇ ਮੈਂ ਕੱਪੜਾ ਮਾਰ ਕੇ ਜਾਂਦੇ ਨੇ, ਉਸ ਤੋਂ ਬਾਅਦ ਯਾਰ ਟਰੈਕਟਰ ਤੇ ਝਰੀਟਾਂ ਪੈ ਜਾਂਦੀਆਂ ਨੇ ਮੇਰੇ ਹਿਸਾਬ ਨਾਲ। ਹੁਣ ਚਲੋ ਚੱਲਦੇ ਆ ਪੰਪ ਤੇ, ਉੱਥੇ ਜਾ ਕੇ ਮਿਲਦਾ ਤੁਹਾਨੂੰ। ਉਹ ਆ ਗਏ ਮਿੱਤਰੋ ਸਾਹਮਣੇ ਪੰਪ ਤੇ। ਇਹ ਮਿੱਤਰੋ ਪੰਪ ਆਪਣੇ ਨਾ ਪਿੰਡ ਦੇ ਲਵੇ ਹੀ ਆ, 1 ਕਿਲੋਮੀਟਰ ਆ, 1.5 ਕਿਲੋਮੀਟਰ ਦੀ ਵਾਟ ਆ, ਤਾਂ ਕਰਕੇ ਆਪਾਂ ਨੂੰ ਸੌਖਾ ਹੋ ਜਾਂਦਾ, ਤਾਂ ਹੀ ਮੈਂ ਇੰਨੀ ਛੇਤੀ ਆ ਜਾਂਦਾ ਪੰਪ ਤੇ। ਬਾਕੀ ਉਹ ਆ ਗਏ, ਕਰੋ ਸਾਹਮਣੇ ਚੈੱਕ। ਹੁਣ ਪਵਾਉਣਾ ਤੇਲ, ਤੁਹਾਨੂੰ ਤੇਲ ਪਵਾ ਕੇ ਮਿਲਦਾ। ਉਹ ਆ ਗਏ ਸਾਹਮਣੇ, ਹੁਣ ਮੈਂ ਪਵਾ ਲਾਂ ਤੇਲ, ਫੇਰ ਚੱਲਦੇ ਆਪਾਂ ਮੋਟਰ ਤੇ। ਹੁਣ ਆ ਗਏ ਮਿੱਤਰੋ ਘਰੇ ਪੰਪ ਤੋਂ ਤੇਲ ਪਵਾ ਕੇ, ਔਰ ਆਪਣਾ ਸਾਹਮਣੇ ਘਰ। ਹੁਣ ਫੜਦੇ ਆ ਲਾਣੇਦਾਰ ਤੇ ਭਲਵਾਨ ਦੀ, ਉਹਨਾਂ ਦੀ ਰੋਟੀ ਲੈ ਕੇ ਜਾਂਦੇ ਨਾਲੇ ਉਹਨਾਂ ਨੇ ਤੜਕੇ ਦੀ ਖਾਧੀ, ਮੈਂ ਥੋੜਾ ਜਿਹਾ ਕੰਮ ਗਿਆ ਹੋਇਆ ਸੀ, ਜੱਦਾ ਅਚਾਰ ਪੱਟ ਕੇ ਆ ਕੇ ਉਹਨਾਂ ਦੀ ਰੋਟੀ ਫੜ ਲਿਆ ਕਰੋ, ਉਹ ਲੈ ਕੇ ਫੇਰ ਚੱਲਦਾ ਖੇਤ। ਹੁਣ ਸਿੱਧਾ ਚੱਲਦਾ ਖੇਤ ਜਾ ਕੇ ਮਿਲਦਾ ਹੁਣ, ਠੀਕ ਆ। ਹਾਂ, ਆ ਗਏ ਮਿੱਤਰੋ ਖੇਤ, ਆ ਖੜਾਤਾ ਆਪਣਾ champion, ਉਹਨਾਂ ਨੂੰ ਰੋਟੀ ਦੇਤੀ, ਉਹ ਰੋਟੀ ਖਾਣ, ਆਹ ਆਪਣੇ ਰੋਟੀ ਖਾ ਲੈਣ ਤੋਂ ਫੇਰ ਆਪਾਂ ਲੱਗਦੇ ਆਂ ਪਾਉਣ। ਮਾੜੀ ਜਿਹੀ ਮੈਂ ਵੱਟ ਪਾ ਕੇ ਦੇਖੀ ਤੀ, ਤੁਹਾਨੂੰ ਦਿਖਾਵਾਂ ਵੀ ਕਿਹੋ ਜਿਹੀ ਪੈਂਦੀ ਆ। ਕਰੋ ਚੈੱਕ, ਆ ਦੇਖੋ। ਬਾਕੀ ਕਰਦਾ ਮਾੜਾ ਜਿਹਾ ਡੰਡਾ ਉਹ ਕਰਨ ਵਾਲਾ।
ਆਪਣੇ ਹਾਂ ਥੋੜ੍ਹਾ ਟਾਈਟ ਕਰੂੰਗਾ, ਹਾਂ ਫੇਰ ਥੋੜ੍ਹੀ ਜਿਹੀ ਖੜਨ ਲੱਗ ਜੂ। ਚਲੋ ਆ ਆਪਣੇ ਆਲੂ ਪਾਉਣੇ ਆ ਵੱਟਾਂ, ਤੁਹਾਨੂੰ ਦਿਖਾਉਣਾ ਫਿਰ ਉਵੇਂ। ਮਾੜਾ ਜਿਹਾ ਰੀਲਾਂ ਬਣਾ ਲਈਏ ਯਾਰ, ਜਿਹੜੀਆਂ ਪਹਿਲਾਂ ਦੀ ਮੇਰੇ ਤੋਂ ਸਾਰੀਆਂ ਡਿਲੀਟ ਹੋ ਗਈਆਂ। ਜੇ ਤੁਸੀਂ ਆਪਣੀਆਂ ਰੀਲਾਂ ਨਾ ਸਾਰੀਆਂ ਚੈੱਕ ਆਊਟ ਕਰਨੀਆਂ ਨੇ, ਆਪਣੀ ਆਈਡੀ ਹੈਗੀ ਆ ਜੋਤੀ ਰੰਗੀ ਤੇ champion 605 ਵਾਲੇ, ਉੱਥੇ ਉਹਨੂੰ ਵੀ ਜਾ ਕੇ ਆਪਣੀ ਆਈਡੀ ਨੂੰ ਨਾ ਫੋਲੋ ਕਰਿਓ ਜਰੂਰ। ਠੀਕ ਆ ਭਰਾਵੋ, ਲੱਗਦਾ ਪਾਉਣ ਵੱਟ, ਤੁਹਾਨੂੰ ਫਿਰ ਦਿਖਾਉਣਾ। ਕਰੋ ਮਿੱਤਰੋ ਚੈੱਕ, ਲੱਗ ਗਏ ਵੱਟਾਂ ਪਾਉਣ। ਇੱਕ ਵੱਟ ਉਧਰ ਉਹ ਪਾਤੀ ਸੀ ਕੰਨੀ ਵਾਲੀ, ਇੱਕ ਆਹ ਪਾਤੀ। ਜਿੰਦਾ ਜਿੰਦਾ ਕਰ ਲਿਆ ਆਪਾਂ ਲੋਟ, ਜਾਣੀ ਕਿ ਇੱਕ ਕਿਆਰੇ ਦੀਆਂ ਪੈ ਗਈਆਂ। ਹੁਣ ਉਧਰ ਲਾਣੇਦਾਰ ਲਾਉਂਦਾ ਨਿਸ਼ਾਨੀਆਂ ਮੂਹਰੇ, ਆਹ ਦੇਖੋ, ਇਹਨੂੰ ਲਾ ਲੈਣ ਦੋ ਨਿਸ਼ਾਨੀਆਂ। ਫਿਰ ਜਿਵੇਂ ਜਿਵੇਂ ਜਿੱਥੇ ਨਿਸ਼ਾਨੀ ਲਾਊਗਾ ਮੈਂ ਉਵੇਂ ਉਵੇਂ ਉੱਥੇ ਉਵੇਂ ਵੱਟ ਖਿੱਚ ਦਿਆ ਕਰੂ ਮਗਰ। ਭਲਵਾਨ ਸਾਡਾ ਖੜਾਇਆ ਹੋਇਆ ਉਹ ਦੇਖੋ ਸਾਹਮਣੇ, ਦੂਏ ਪਾਸੇ ਇਹ ਖੜ ਜਾਂਦਾ, ਇੱਧਰਲੇ ਪਾਸੇ ਗਾਹਾਂ ਵਾਲੀ ਸਾਈਡ ਡੈਡੀ ਖੜ ਜੂਗਾ। ਬਾ ਫਿਰ ਉਵੇਂ ਸਿੱਧੀ ਵੱਟ ਪੈਂਦੀ, ਯਾਨੀ ਕਿ ਵੱਟ ਤੇ ਯਾਨੀ ਕਿ ਲੋਟ ਪੈਂਦੀ ਆ। ਜੇ ਕਰੋ ਚੈੱਕ, ਵਧੀਆ ਪੈਂਦੀ ਆ, ਬਾਕੀ ਦੱਸਿਓ ਸਾਰੇ ਭਰਾ। ਚਲੋ ਮੈਂ ਗਾਹਾਂ ਵਾਲੀ ਖਿੱਚ ਲਾਂ, ਫਿਰ ਤੁਹਾਨੂੰ ਦਿਖਾਉਣਾ। ਕਰੋ ਮਿੱਤਰੋ ਚੈੱਕ, ਕਰਤੇ ਤਿੰਨ ਕਿਆਰੇ ਬਣਾਤੇ। ਹੁਣ ਲੈ ਕੇ ਚੱਲਦਾ ਇਹਨੂੰ ਗਾਹਾਂ। ਐ ਸੌਖਾ ਵੀ ਇੱਕ ਜਣਾ ਜਾਂ ਨਿਸ਼ਾਨੀਆਂ ਲਾਈ ਜਾਂਦਾ ਨਾ, ਇੱਕ ਜਣਾ ਟਰੈਕਟਰ ਨਾਲ ਆਰਾਮ ਨਾਲ ਮਗਰ ਖਿੱਚਦਾ ਆਉਂਦਾ, ਨਹੀਂ ਇਕੱਲੇ ਨੂੰ ਐ ਪਹਿਲਾਂ ਨਿਸ਼ਾਨੀਆਂ ਲਾਉਣੀਆਂ ਪੈਣਾ, ਔਖਾ ਹੋ ਜਾਂਦਾ। ਬਾਕੀ ਇੱਕ ਘਰ ਦਾ ਖੇਤ ਕਰਕੇ ਤੁਹਾਨੂੰ ਪਤਾ ਹੈ ਨਾ, ਬੰਦੇ ਨੂੰ ਆਏ ਵੇਰੀ ਨਿਸ਼ਾਨੀਆਂ ਲਾਉਣ ਦੀ ਲੋੜ ਨਹੀਂ, ਘਰ ਦੇ ਗੱਤੇ ਦਾ ਸਾਰੇ ਭਰਾਵਾਂ ਨੂੰ ਪਤਾ ਵੀ ਭੇਤ ਆਈ ਜਾਂਦਾ। ਚਲੋ ਆਹ ਖੇਤ 'ਚ ਆਪਣੀ ਇੱਕ ਵੱਟ ਰਹਿ ਗਈ, ਫਿਰ ਆਪਣੇ ਹਾਂ ਇੱਕ ਇੱਧਰ ਇੱਕ ਉੱਧਰ, ਦੋ ਰਹਿ ਗਈ। ਆਹ ਖੜਾ ਲਾਣੇਦਾਰ, ਮੈਂ ਖਿੱਚਦਾ ਮੈਂ ਆਹ ਵੱਟ, ਤੁਹਾਨੂੰ ਫੇਰ ਮਿਲਦਾ। ਮਿੱਤਰੋ ਆਪਣੇ ਆਹ ਘੇਰੇ ਦੀਆਂ ਤਾਂ ਪੈ ਗਈਆਂ, ਕਰੋ ਚੈੱਕ। ਹੁਣ ਉਹ ਚੱਲਦੇ ਆ ਪਰਲੇ 'ਚ। ਇਹ 'ਚ ਆਪਣੇ ਦੇਖ ਲਓ, ਇੱਕ ਵੱਟ ਆਹ ਤੀ, ਦੂਜੀ ਆਹ ਤੀ, ਤੀਜੀ ਉਹ, ਚੌਥੀ ਉਹ, ਹਾਂ ਯਾਨੀ ਕਿ 20 ਵਿੱਘੇ 'ਚ ਆਪਣੇ ਪੰਜ ਕਿਆਰੀ ਕਰਦੇ ਹੁੰਦੇ ਆਪਾਂ। ਬਾਕੀ ਕਰੋ ਚੈੱਕ। ਹੁਣ ਚੱਲਦੇ ਆ, ਉਹ ਲਾਣੇਦਾਰ ਜਾਂਦਾ ਪਰਲੇ ਕਿਆਰੇ 'ਚ ਮੈਂ ਕਰਨਾ। ਹੁਣ ਉੱਧਰ ਵੀ ਜਾ ਕੇ ਖਿੱਚਦਾ, ਇੱਕ ਆ ਗੱਭੇ ਪੱਕੀ ਵੱਟ ਇੱਕ ਇਹਦੇ ਉੱਤੇ ਵੀ ਲਾ ਦੂੰ। ਹਾਂ ਵੀ ਚੱਲ ਆਏ ਆ ਇੰਨੇ ਕੁ 'ਚ ਵੀ ਆਪਾਂ ਨੂੰ ਐ ਸੌਖਾ ਹੋ ਜੂ, ਫਿਰ ਬਾਹਲਾ ਉਹ ਨਹੀਂ ਕਰਨਾ ਪੈਂਦਾ। ਬਾਈ ਤੋਂ ਮਗਰੋਂ ਲਾ ਦਾਂਗੇ ਕੋਈ ਕੋਈ ਲਾ ਕੇ, ਉਦੋਂ ਮਗਰੋਂ ਮਸ਼ੀਨ ਵਾਲੇ 'ਚ ਹਲ ਫੇਰ ਕੇ ਆਣੇ ਨੇ, ਉਹ ਹਲ ਵੀ ਫੇਰ ਕੇ ਜਾਂਦੇ ਆ। ਬਾਕੀ ਹਲੇ ਲਵੇ ਚਾਚੇ ਕਿਆਂ ਨੇ ਬੀਜਣੀ, ਇਹਨਾਂ ਨੇ ਮਿੱਤਰੋ ਸਿੰਜਤੀ ਤੀ, ਤਾਂ ਕਰਕੇ ਲੇਟ ਹੋ ਗਿਆ। ਚਲੋ ਬਾਕੀ ਕਰਿਓ, ਦੱਸਿਓ ਸਾਰੇ ਭਰਾ ਆਪਣੀ ਸਫਾਈ ਸਫੂਈ ਲੋਟ ਆ ਵੀ ਹੋ ਜੂ ਵਧੀਆ, ਕਣਕ ਦੀ ਗਿੱਲ ਗੁੱਲ ਠੀਕ ਆ। ਬਾਕੀ ਵੱਟਾਂ 'ਚ ਕਰ ਲਓ ਗਿੱਲ ਚੈੱਕ, ਇੰਨੀ ਨਿਕਲਦੀ ਐ ਐਵੇਂ। ਕਰੋ ਚੈੱਕ ਭਰਾਵੋ, ਪੈ ਗਈਆਂ ਵੱਟਾਂ। ਉਹ ਚੱਲਿਆ ਆਪਣਾ ਭਲਵਾਨ, ਜਿਹੜਾ ਆਪਣਾ ਆਹ 20 ਵਿੱਘਿਆਂ ਦਾ ਕਿਆਰਾ, ਇਹਦੇ ਤਾਂ ਆਪਾਂ ਕੀਤੇ ਨੇ ਛੇ ਕਿਆਰੇ, ਇਹਦੇ ਕੀਤੇ ਨੇ ਛੇ ਕਿਆਰੇ ਉਹਦੇ, ਜਾਣੀ ਕਿ ਕੁੱਲ ਆਪਣੇ ਇਹਦੇ ਕਣਕ ਦੇ 12 ਕਿਆਰੇ ਨੇ 40 ਵਿੱਘਿਆਂ 'ਚ ਆਪਾਂ ਫੁੱਲ, ਹਾਂ 40 ਵਿੱਘਿਆਂ 'ਚ ਅਸੀਂ 12 ਕਿਆਰੇ ਕਰਦੇ ਹੁੰਦੇ ਆ। ਇੱਕ ਆਪਣੇ ਮੋਟਰ ਬੜੀ ਆ, ਇੱਕ ਆਪਣੇ ਖੇਤ ਪੱਧਰ ਨੇ ਥੋੜ੍ਹੇ ਜਿਹੇ, ਕੰਪਿਊਟਰ ਕਰਾ ਪਾਏ ਗਿਰੀ ਲਵਾ ਦਿੰਦੇ ਆ, ਤਾਂ ਕਰਕੇ ਆਪਾਂ ਨੂੰ ਐਡੀ ਕੋਈ ਭਰਨਾ ਕੋਈ ਦਿੱਕਤ ਨਹੀਂ ਹੁੰਦੀ ਹੈ ਨਾ। ਇੱਕ ਇਹ 'ਚ ਤਾਂ ਆਪਣੀ ਹੈਗੀ 150 ਕਰਮ ਲਵਾਂਦ ਵਾਂਗੂ, ਜਿਹੜਾ ਆ ਇੱਧਰਲਾ ਹੋਆ ਟੱਕ, ਉਹਦੀ ਹੈਗੀ ਆਪਣੀ 50 ਕਰਮ ਲਵਾਂਦ। ਬਾਕੀ ਇਹਦੀ ਐ ਨੂੰ ਚੌੜਾਈ ਹੈਗੀ 50-100 ਕਰਮ, ਹਾਂ, ਐਂ ਤੇ ਲੰਬਾਈ ਹੈਗੀ 150। ਚਲੋ ਹੁਣ ਚੱਲਦੇ ਆ ਘਰ ਨੂੰ, ਘਰੋਂ ਪਾ ਕੇ ਲੈ ਕੇ ਆਉਣਾ ਹਲ। ਆਪਣਾ ਕਣਕ ਵਾਲਾ ਕੰਮ ਨਿਬੜ ਗਿਆ ਹੁਣ। ਇਹ ਤੇ ਡੈਡੀ ਇੱਥੇ ਕੋਏ ਲਾ ਲੈਣਗੇ, ਭਲਵਾਨ ਹੈਗਾ, ਇਹਦੇ ਨਾਲ ਲਵਾ ਦੂਗਾ। ਵੱਧ ਤਾਂ ਕਹੀ ਨਹੀਂ ਲੱਗਣਗੇ, ਆਥਣ ਤੇ ਵਿਹਲੀ ਆ ਇਹ ਬੰਦਾ, ਆਪੀ ਲਾ ਦੂਗਾ। ਚੱਲ ਇੱਕ ਮੈਂ ਲੈ ਕੇ ਆਉਣਾ, ਹਾਂ, ਹਲ। ਹਲ ਪਾ ਕੇ ਹੁਣ ਆਪਣਾ ਰਹਿ ਗਿਆ ਇਕੱਲਾ ਬਰਸੀਨ ਵਾਲਾ, ਬਰਸੀਨ ਵਾਲਾ ਵੀ ਤਿਆਰ ਕਰ ਦਈਏ। ਫੇਰ ਇਹਦਾ ਰਾਂਝਾ ਜਿਹੜਾ ਆ ਖੜਾ, ਇਹਦਾ ਹੱਲ ਫੇਰ ਕਰਾਂਗੇ, ਇਹਦਾ ਬੂਫਰਾਂ ਦਾ। ਪਹਿਲਾਂ ਮੈਨੂੰ ਆਇਆ ਵੀ ਆ ਸਾਰੇ ਕੰਮ ਨਿਬੇੜ ਲਈਏ, ਫੇਰ ਆਪਾਂ ਨੂੰ ਖੱਤੇ ਦੀ ਟੈਨਸ਼ਨ ਮੁੱਕ ਜਾਊ। ਫੇਰ ਤੁਹਾਨੂੰ ਇਹਦਾ ਸਾਰਾ ਰਿਵਿਊ ਵੀ ਦੇਵਾਂਗੇ ਆਪਣੇ ਟਰੈਕਟਰ ਦਾ, ਨਾਲੇ ਇੱਕ ਅੱਧੀ ਹੋਰ ਮੋਡੀਫਿਕੇਸ਼ਨ ਕਰਾਵਾਂਗੇ, ਤੁਹਾਨੂੰ ਦੱਸਿਆ। ਚਲੋ ਚੱਲਦੇ ਆ ਹੁਣ ਪਿੰਡ ਨੂੰ। ਕਰ ਲਿਆ ਮਿੱਤਰੋ, ਕੱਢ ਲਿਆ ਜੀ ਖੇਤ ਚੋਂ ਬਾਹਰ। ਹੁਣ ਚੱਲਦੇ ਆ ਘਰ ਨੂੰ। ਘਰੇ ਚੱਲ ਕੇ ਆ ਜੀ ਕਹਿੰਦਾ ਜਿੰਦਾ ਹੈਗਾ, ਪਹਿਲਾਂ ਤਾਂ ਉਹਨਾਂ ਦੇ ਉਹ ਘਰੇ ਕੱਢ ਕੇ ਆਉਂਗਾ। ਆਪਣੇ ਕੋਲ ਮਿੱਤਰੋ ਦੂਆ ਤਵੀ ਵਾਲਾ ਨਹੀਂ ਹੈਗਾ, ਆਪਣੇ ਵਾਲਾ ਦੂਆ ਜਿੰਦਾ। ਮੈਨੂੰ ਤਾਂ ਉਹ ਵੀ ਨਹੀਂ ਪਤਾ ਕਿੱਥੇ ਪਿਆ ਸਾਡਾ, ਕਿਤੇ ਕੋਠੇ ਕੂਠੇ 'ਚ ਪਿਆ ਹੋਊਗਾ ਜਾਂ ਚਾਚੇ ਕਿਸੇ ਦੇ ਮੁੰਡੇ ਦੇ। ਚਲੋ ਦੇਖਾਂਗੇ, ਉਹ ਤਾਂ ਮਗਰੋਂ ਕਢਾ ਲਿਆ ਆਪਾਂ ਨੂੰ ਚਾਹੀਦਾ। ਹਾਂ, ਬਾਕੀ ਆ ਕੱਢ ਕੇ ਆਉਣਾ ਜਿਹਦੇ ਘਰੇ, ਫੇਰ ਆਪਾਂ ਪਾਉਣੇ ਆ ਕੇ ਹਲ। ਇੱਕ ਨੂੰ ਘਰੇ ਇੱਕ ਦੋ ਕੰਮ ਨੇ, ਉਹ ਕੰਮ ਕਰਕੇ ਘੰਟੇ ਕੁ ਤੱਕ ਆਉਂਦੇ ਆਪਾਂ ਹਲ ਲੈ ਕੇ। ਤੇ ਤੁਹਾਨੂੰ ਅੱਜ ਇਹ ਹਲਾਂ ਤੇ ਵੀ ਗਿੱਲੇ ਜਿਹਾ ਪੂਰਾ ਲਿਫਟ ਲੁਫਟ ਸੁੱਟ ਕੇ ਤੁਹਾਨੂੰ ਚਲਾ ਕੇ ਦਿਖਾਉਂਗੇ, ਕਿਹੜਾ ਗੇਅਰ ਚੱਕਦਾ, ਕੀ ਹਿਸਾਬ ਕਿਤਾਬ ਆ ਚੰਗਾ, ਉਹ ਵੀ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ 11 ਹਲਾਂ ਤੇ। ਹੁਣ ਤਾਂ 11 ਹੀ ਪਾ ਕੇ ਲੈ ਕੇ ਆਊਂ। ਮਿੱਤਰੋ ਆ ਗਏ ਪਿੰਡ। ਆ ਕੱਢਦਾ ਜਿੰਦਾ, ਜਿੰਦਾ ਕੱਢ ਕੇ ਹਲ ਪਾ ਕੇ ਫੇਰ ਆਪਾਂ ਮਿਲਦੇ ਆਂ। ਫੇਰ ਤੁਹਾਨੂੰ ਦਿਖਾਉਣਾ ਜਾ ਕੇ ਹਲ ਤੇ ਅੱਜ ਪੂਰੀ ਲਿਫਟ ਲੁਫਟ ਸਿੱਟ ਕੇ, ਕਿਉਂ ਵਾਹਣ ਵੀ ਵਧੀਆ ਗਿੱਲਾ। ਅੱਜ ਆਪਣੇ ਕੋਲੇ ਟਾਈਮ ਵੀ ਹੈਗਾ, ਐ ਦੇਖਾਂਗੇ ਲਾ ਕੇ ਹਨਾ ਵੀ ਕਿਹੜੇ ਗੇਅਰ ਚੋਂ ਹੈਗਾ ਤਾਂ 2 ਕੁ ਵਿੱਘੇ ਤਾਂ ਊਂ ਤੁਹਾਨੂੰ ਗਿੱਲੇ 'ਚ ਹਲ ਲਾ ਕੇ ਦਿਖਾਵਾਂਗੇ ਵੀ ਆਪਣਾ ਕਿਵੇਂ ਚੱਲਦਾ, ਲੋਡ ਚੱਲਦਾ। ਜੇ ਉਹ ਵੀ ਤਾਂ ਦਿਖਾਊਂਗਾ ਜੇ ਕੋਈ ਆਪਣਾ ਕੋਈ ਵੀਡੀਓ ਬਣਾਉਣ ਵਾਲਾ ਬੰਦਾ ਮਿਲ ਗਿਆ ਆਪਾਂ ਨੂੰ। ਜੇ ਨਾ ਮਿਲਿਆ, ਜੇ ਮੇਰੇ ਤੋਂ ਜਿੰਨਾ ਕੁ ਹੋਇਆ ਓਨਾ ਤਾਂ ਮੈਂ ਤੁਹਾਨੂੰ ਦਿਖਾ ਹੀ ਦੇਣਾ। ਠੀਕ ਆ ਮਿੱਤਰੋ, ਕੱਢਦਾ ਜਿੰਦਾ, ਫਿਰ ਮਿਲਦਾ ਹਲ ਪਾ ਕੇ। ਕਰੋ ਮਿੱਤਰੋ ਚੈੱਕ, ਪਾ ਲਏ ਹਲ। ਹੁਣ ਚੱਲਦੇ ਆਪਾਂ ਮੋਟਰ ਤੇ, ਇਹਨੂੰ ਕਰਦੇ ਆਂ ਸਟਾਰਟ, ਲੈ ਕੇ ਚੱਲਦੇ ਆਂ ਖੇਤ। ਉਹ ਦੇਖੋ ਮਗਰ ਹਲ ਹੁਲ ਪਾ ਲਏ, ਤੁਹਾਨੂੰ ਮੋਟਰ ਤੇ ਅੱਜ ਹਲ ਲਾ ਕੇ ਦਿਖਾਉਣਾ ਸਮਾਰ ਕੇ। ਚੱਲਦੇ ਆਂ ਹੁਣ। ਜਾਈ ਜਾਂਦਾ ਮਿੱਤਰੋ ਰਾਹ 'ਚ ਮੋਟਰ ਤੇ ਨੂੰ, ਤੁਹਾਨੂੰ ਦੱਸਿਆ ਵਾ ਪਹਿਲਾਂ ਵੀ ਹਲ ਪਾ ਲਏ ਮਗਰ, ਜਾ ਕੇ ਦਿਖਾਉਣਾ ਮੋਟਰ ਤੇ ਇਹਦੀ ਪਰਫਾਰਮੈਂਸ। ਬਾਕੀ ਕਰੋ ਚੈੱਕ, ਰਾਹ ਜਾਂਦੇ ਆਪਣਾ ਪਿੰਡ ਆ, ਸਰੌਦ ਪਿੰਡ ਆ ਮਿੱਤਰੋ ਆਪਣਾ, ਮਲੇਰਕੋਟਲੇ ਤੇ ਜਮਾ ਨਾਲ ਹੀ ਇਹ ਪਿੰਡ ਦੀ ਆਪਣੀ ਫਿਰਨੀ ਆ। ਆ ਗਏ ਮਿੱਤਰੋ ਖੇਤ। ਆਹ ਜਿਹੜਾ ਆ ਨਹੀਂ ਦੇਖਦੇ ਕਿਆਰਾ ਵਿੱਘੇ ਕੁ ਦਾ, 1.5 ਕੁ ਵਿੱਘਾ ਥਾਂ ਆਪਾਂ ਇੰਨਾ ਕੀ ਲਾਉਂਦੇ ਨੇ ਬਰਸੀਨ ਦਾ, ਚਾਰ ਆਪਣੇ ਕੋਲੇ ਹੈਗੇ ਕਰਕੇ ਇਹਨੂੰ ਵਾਹੁਣਾ।
ਦਿਖਾਉਣਾ ਤੁਹਾਨੂੰ, ਇੱਕ ਮਿੰਟ ਟਰੈਕਟਰ ਟਪਾ ਲਾਂ। ਆਹ ਕਿਆਰਾ ਜਿਹਾ ਮਿੱਤਰੋ ਕੱਲਾ ਬਰਸੀਨ ਹੀ ਰਹਿ ਗਿਆ, ਬਾਕੀ ਤਾਂ ਤੁਸੀਂ ਦੇਖਿਆ ਵੱਟਾ ਇੱਧਰ ਮੈਂ ਆਹ ਵੱਟਾ ਵੁੱਟਾ ਇੱਧਰ ਪਾ ਗਿਆ ਸੀ। ਉਹ ਆਪਣਾ ਬੰਦਾ ਦੇਖੋ, ਉਹ ਦੀਂਹਦਾ ਆਹ, ਇਹ ਆਪਣਾ ਕੋਏ ਲਾਉਣ ਲੱਗਿਆ ਹੋਇਆ, ਇਹੀ ਆਪਣਾ ਬੇਲੀ ਰਹਿ ਗਏ। ਇੱਧਰ ਆਪਣੇ ਆਲੂ ਆ 2 ਕਿੱਲੇ ਬੀਜੇ ਗਏ, ਇੱਧਰ ਆਪਣੀ ਕਣਕ ਆਹੀ ਇੰਨਾ ਕਾ ਬੇਲੀ ਆ, ਬਸ ਇਹਨੂੰ ਵਾਹ ਕੇ ਬੀਜਦੇ ਆ ਬਰਸੀਨ। ਖੜ੍ਹ ਜਾਓ ਇੱਕ ਮਿੰਟ, ਹਲ ਹਲ ਦੀ ਲਿਫਟ ਬੰਨ੍ਹ ਲਾਂ, ਫੇਰ ਆਪਾਂ ਕਰਦੇ ਆ ਗੱਲ, ਨਾਲੇ ਤੁਹਾਨੂੰ ਦਿਖਾਉਣਾ ਵੀ ਕਿਹੜੇ ਗੇਅਰ 'ਚ ਚੱਲਦਾ, ਕਿਵੇਂ ਚੱਲਦਾ। ਮਿੱਤਰੋ ਕਰ ਲੱਗਿਆ ਹੋਇਆ ਵਾਹੁਣ, ਕਰੋ ਚੈੱਕ, ਹਲ ਵਧੀਆ ਲੱਗਦੇ ਨੇ। ਕੰਟਰੋਲ ਆਪਣਾ ਇਧਰੋਂ 4 ਤੇ ਰੱਖਿਆ, ਕਾਲਾ ਲੀਵਰ ਥੱਲੇ ਪਿਆ ਜਮਾ। ਦਿਖਾਵਾਂ ਤੁਹਾਨੂੰ, ਕਰੋ ਚੈੱਕ ਮਗਰ। ਕਿਆ ਵਧੀਆ ਲੱਗਦੇ ਨੇ, ਜਿੰਨੇ ਕੁ ਆਪਾਂ ਨੂੰ ਚਾਹੀਦੇ ਨੇ। ਸੈੱਟਣ ਨੂੰ ਤਾਂ ਹੋਰ ਵੀ ਆ ਦੇਖ ਲਓ, ਲਾ ਲਾ ਸਕਦੇ ਨਾ ਹੋਰ ਲੀਵਰ ਥੱਲੇ, ਕੋਈ ਚੱਕਰ ਨਹੀਂ। ਲੈ ਤਿੰਨ ਤੇ ਵਗ ਗਿਆ। ਇੱਕ ਕਿਹੜਾ ਗਿੱਲਾ ਭਈਏ ਦਾ, ਇਹ 'ਚ ਪਾਣੀ ਤੋੜਿਆ ਹੋਇਆ ਯਾਰ। ਉਹਨੇ ਬੰਦੇ ਨੇ ਪਾਣੀ ਤੋੜਤਾ ਸਾਡੇ ਭਲਵਾਨ ਨੇ, ਤਾਂ ਕਰਕੇ ਔਖਾ ਹੋ ਗਿਆ। ਹੁਣ ਜਿਵੇਂ ਆਹ ਦੇਖ ਲਓ ਨਾ, ਦੋਏ ਲੀਵਰ ਥੱਲੇ ਰੱਖ ਦੇ ਲੈ। ਹਲ ਵੀ ਮੁੱਲ ਲੱਗਦੇ ਆਉਂਦੇ ਨੇ। ਆਹ ਦੋਏ ਲੀਵਰ ਥੱਲੇ ਪਏ ਨੇ, ਦੇਖੋ ਲੈ। ਬਸ ਆਹ ਗਿੱਲਾ ਜਿੱਥੇ, ਆਹ ਦੇਖੋ ਜਿਵੇਂ ਉਰੇ ਗਿੱਲਾ, ਉਰੇ ਆ ਕੇ ਸਲਿੱਪ ਕੱਢਣ ਲੱਗ ਜਾਊ ਬਸ, ਉਹ ਔਖਾ ਹੋ ਜਾਂਦਾ। ਉਰੋਂ ਆ ਕੇ ਲੀਵਰ ਮੋੜਨਾ ਪਊ। ਹਾਂ, ਸਲਿੱਪ ਕੱਢਣ ਲੱਗ ਜਾਂਦੇ ਨੇ ਟਾਇਰ, ਫੇਰ ਔਖਾ ਹੋ ਜਾਂਦਾ। ਹਾਂ ਨਹੀਂ, ਊਂ ਤਾਂ ਦੇਖ ਲਓ ਦੋਏ ਲੀਵਰ ਤੁਹਾਨੂੰ ਆਉਂਦੀ ਰਾਲ ਚ ਦਿਖਾਓ। ਆਹ ਦੇਖੋ ਦੋਏ ਲੀਵਰ ਥੱਲੇ ਸਿੱਟਦੇ, ਕਾਲਾ ਵੀ ਲਾਲ ਵੀ ਜਮਾ ਦੇਖ ਲਓ ਥੱਲੇ ਪਏ ਨੇ। ਹੁਣ ਤੁਹਾਨੂੰ ਦਿਖਾਉਣਾ ਪਹਿਲਾ ਹਾਈ ਗੇਅਰ ਆ। ਆਹ ਦੇਖੋ। ਲੈ। ਹਲ ਵੀ ਐਂ ਲੱਗਦੇ ਆਉਂਦੇ ਨੇ ਪੂਰੇ ਲੈ। ਹਲ ਮਿੱਤਰੋ 11 ਨੇ ਇਹ, ਬੰਦ ਨਹੀਂ ਹੁੰਦਾ ਟਰੈਕਟਰ, ਬੰਦ ਨਹੀਂ ਹੁੰਦਾ ਜਮਾ। ਗੂੰਗਾ ਹੋ ਕੇ ਚੱਲੀ ਜਾਊਗਾ 1500 ਚੱਕਰ ਤੇ ਆ ਕੇ। ਲੈ। ਮਜਾਲ ਆ ਜੇ ਲੋਡ ਮੰਨ ਜੇ, ਲੀਵਰ ਵੀ ਉੱਥੇ ਹੀ ਪੈ ਨੇ। ਹਲ ਵੀ ਐ ਨਹੀਂ ਹੈਗਾ ਪੂਰੇ ਨੇ, ਪਤਾ ਨਹੀਂ ਉੱਤੇ ਉੱਤੇ ਲਾਉਂਦੇ ਨੇ। ਉਰੋਂ ਕਰੋ ਚੈੱਕ। ਖਿਚਾਈ ਤਾਂ ਇਹਦੀ ਪੂਰੀ ਆ। ਲੈ ਹਲੇ ਵੀ ਆਪਾਂ ਕੋਈ ਭਾਇਆ ਕੇ ਥੱਲੇ ਪਏ ਨੇ ਲੀਵਰ। ਬ੍ਰੇਕ ਦੱਬ ਕੇ ਵੀ ਨਹੀਂ ਮੁੜਦਾ ਲੈ। ਕੋਈ ਭਰਾ ਕਹਿੰਦਾ ਵੀ ਉਹਦਾ ਵੱਟ ਵਾਲਾ ਗੇੜਾ ਸੀ ਵੱਟ ਕੋਲੇ ਵੀ ਹਲ ਘੱਟ ਲੱਗਦੇ ਹੁੰਦੇ ਨੇ ਨਾ ਕੋਈ ਕਹੇ। ਹੁਣ ਵੀ ਲੀਵਰ ਥੱਲੇ ਪਏ ਨੇ, ਹਲ ਦੇਖ ਲਓ ਫਿਰ ਵੀ ਉੱਥੇ ਹੀ ਨੇ। ਹੁਣ ਦੱਬਣ ਜਾ ਗਿਆ ਵਾ ਬੰਦ। ਬੰਦ ਨਹੀਂ ਹੁੰਦਾ ਹੁਣ ਉਹ। ਉਹ ਕੁਛ ਨਹੀਂ ਹੁੰਦਾ। ਇੱਧਰ ਦੇਖੋ ਲਾਣੇਦਾਰ ਕੀ ਕਰਦਾ।
ਕਿਉਂ? ਗਿੱਲੇ ਜਾ ਕੇ ਥੋੜੀ ਜਿਹੀ ਕੰਟਰੋਲ ਲਾਉਣੀ ਪੈਂਦੀ ਆ। ਬਾਹਲਾ ਗਿੱਲਾ ਫਿਰ ਟਰੈਕਟਰ ਸਲਿੱਪ ਕੱਢਣ ਲੱਗ ਜਾਂਦਾ। ਚਲੋ ਮੈਂ ਬਾਹਲਾ ਤੁਹਾਨੂੰ ਫੇਰ ਮਿਲਦਾ ਹੁਣ, ਕਦੇ ਫੇਰ ਦਿਖਾਵਾਂਗੇ ਵਿਹਲੇ ਟਾਈਮ। ਹੁਣ ਲਾਣੇਦਾਰ ਉਧਰੋਂ ਗਾਲਾਂ ਕੱਢਦਾ ਫਿਰ, ਉਹ ਜੇ ਨਾ ਲਵੇ ਨਾ ਹੁੰਦਾ ਫੇਰ ਤੁਹਾਨੂੰ ਸਾਰਾ ਕੁਝ ਕਰਕੇ ਦਿਖਾਉਂਦਾ। ਹੁਣ ਡੈਡੀ ਬੈਠਾ ਫਿਰ ਔਖਾ ਹੋ ਜਾਊਗਾ। ਮਿੱਤਰੋ ਕਰੋ ਚੈੱਕ, ਹੁਣ ਬਾਹੇ ਹੋਏ ਤੇ ਜਾਂਦਾ 1500 ਚੱਕਰ, ਦੋਏ ਲੀਵਰ ਥੱਲੇ, ਪਹਿਲਾ ਹਾਈ ਗੇਅਰ, ਪੂਰਾ 1500। ਦੇਖਿਓ ਕਿੰਨੇ ਤੋੜੂ। ਲੈ ਇਹ ਲੈ 100 ਚੱਕਰ ਤੋੜਿਆ, ਹਲ ਦੇਖੋ ਉਵੇਂ ਹੀ ਥੱਲੇ ਨੇ। ਦੇਖਿਓ ਜੇ ਐਂ ਲੀਵਰ ਥੱਲੇ ਹੀ ਨੇ ਹਲੇ। ਲੈ ਉਵੇਂ ਹੀ ਬੋਲਾ ਜਿਹਾ ਹੋ ਜਾਂਦਾ। ਹਲ 11 ਨੇ ਦੱਸਦਾ ਭਰਾਵਾਂ ਨੂੰ ਮੈਂ। ਹਲ ਮਿੱਤਰੋ 11 ਨੇ ਸਾਰਿਆਂ ਨੂੰ ਦੱਸ ਦਈਏ। ਹਲੇ ਵੀ ਦੋਏ ਲੀਵਰ ਉਵੇਂ ਹੀ ਪਏ ਨੇ ਲੈ। ਉਹੀ 100 ਚੱਕਰ ਤੋੜਿਆ ਹੋਇਆ। ਮਿੱਤਰੋ ਕਰੋ ਚੈੱਕ, ਆਹ ਕਿਆਰਾ ਬਾਹਤਾ ਆਪਾਂ ਨੇ। ਆਹ ਖੜਾ ਆਪਣਾ ਟਰੈਕਟਰ, ਹੁਣ ਇਹਨੂੰ ਲੈ ਕੇ ਚੱਲਦੇ ਆਂ ਪਿੰਡ ਨੂੰ। ਹੋਰ ਦੇਖਦੇ ਆਂ ਅੱਜ ਕੀ ਕਰਦੇ ਆਂ ਕੰਮ ਕਾਰ, ਉਹ ਤੁਹਾਨੂੰ ਦਿਖਾਵਾਂਗੇ। ਆਹ ਵਧੀਆ ਬਾਹਤਾ, ਥੋੜਾ ਜਿਹਾ ਗਿੱਲਾ, ਮੈਂ ਕਿਹਾ ਚੱਲ ਕੱਲ ਦਾ ਦਿਨ ਰਖ ਕੇ, ਕੱਲ ਤੋਂ ਅਗਲੇ ਰੂਟਾਵੀਟਰ ਫੇਰ ਕੇ ਇਹਦੇ ਨਾਲ, ਕੱਲ ਤੋਂ ਅਗਲੇ ਨੂੰ ਹਲ ਫੇਰ ਤੇ ਰੂਟਾਵੀਟਰ ਫੇਰ ਕੇ ਬਸ ਸਿੱਧਾ ਫਿਰ ਬਰਸੀਨ ਰਲਾ ਦਾਂਗੇ। ਤੇ ਜਦ ਨੂੰ ਆਪਣੇ ਆਲੂ ਉਹਨਾਂ ਤੇ ਵੀ ਸਪਰੇਅ ਕਰਾਂਗੇ, ਨਾਲ ਉਧਰ ਕਣਕ ਦੇ ਵੀ ਕਰਨੀ ਹੈ ਯਾਰ। ਕੀਰਾ ਦੇਖਦਾ ਕੱਲ ਨੂੰ ਤੇ ਕਰੂੰ ਸਪਰੇਅ, ਤੁਹਾਨੂੰ ਦਿਖਾਊਂ ਬਲੌਗ 'ਚ ਜਿਵੇਂ ਬਣਾਵਾਂਗੇ। ਬਾਕੀ ਹੁਣ ਕਰਦੇ ਆਂ ਰਾਠੇ ਨੂੰ ਸਟਾਰਟ, ਲੈ ਕੇ ਚੱਲਦੇ ਆਂ ਘਰ ਨੂੰ। ਆਪਣਾ ਕੋਏ ਭਲਵਾਨ ਨੇ ਲਾਤੇ ਲਗਭਗ, ਉਹ ਕਣਕ ਵਾਲਾ ਕੰਮ ਆਪਣਾ ਨਿਬੜ ਗਿਆ। ਆਲੂ ਵਾਲਾ ਇੱਧਰ ਆਪਣਾ ਪਹਿਲਾਂ ਨਿਬੇੜਿਆ, ਹੁਣ ਸਪਰੇਅ ਸੱਟੇ ਦਾ ਹੀ ਰਹਿ ਗਿਆ ਇਕੱਲਾ। ਉਹ ਕਰਦੇ ਆਂ ਇੱਕ ਕੱਲ ਤੋਂ ਅਗਲੇ ਦਿਨ ਰਲਾ ਦਾਂਗੇ ਬਰਸੀਨ ਬਸ। ਚਲੋ ਹੁਣ ਕਰਦੇ ਆਂ ਸਟਾਰਟ ਫਿਰ ਇਹਨੂੰ, ਚੱਲਦੇ ਆਂ ਘਰ ਨੂੰ। ਇੱਕ ਮਿੱਤਰੋ ਨਾ, ਜੇ ਕਿਸੇ ਭਰਾ ਕੋਲ ਜਿਵੇਂ ਅਰਜਨ ਟਰੈਕਟਰ ਆ, ਉਹ ਮੈਨੂੰ ਦੱਸਿਓ ਜ਼ਰੂਰ। ਇਹ ਇਕੱਲੇ ਆਪਣੇ ਵਾਲੇ 'ਚ ਹੀ ਫਾਲਟ ਆ ਜਾਂ ਕੀ ਆ? ਜਿਵੇਂ ਜਦ ਮੈਂ ਵੀ ਲਿਫਟ ਚੱਕ ਕੇ ਉਹ ਕਰਦਾ, ਇਹ ਝਟਕਾ ਮਾਰਦੀ ਆ ਯਾਰ। ਵੀ ਇਹ ਆਪਣੇ ਵਾਲੇ ਦੀ ਕੋਈ ਲਿਫਟ ਜਾਂ ਡਿਸਟ੍ਰੀਬਿਊਟਰ 'ਚ ਫਰਕ ਆ ਜਾਂ ਹਨਾ ਵੀ ਸਾਰੇ ਪੀਸ 'ਚ ਹੀ ਆਉਂਦਾ। ਇਹ ਇੱਕ ਭਰਾ ਜ਼ਰੂਰ ਦੱਸਿਓ, ਜਿਵੇਂ ਆਪਾਂ ਲਿਫਟ ਚੱਕ ਕੇ ਤੇ ਲੀਵਰ ਖੜਾਤਾ, ਤੇਰਾ ਉਹਨੇ ਹਵਾ ਨੇ ਮਾਰਨਾ, ਇਹ ਝਟਕਾ ਮਾਰਨਾ ਲੀਵਰ ਨੇ। ਇਹ ਪਤਾ ਨਹੀਂ ਯਾਰ ਇਹਨੂੰ ਕੀ ਚੱਕਰ ਆ। ਫਿਲਟਰ ਵੀ ਮੈਂ ਇਹਦਾ ਬਦਲ ਕੇ ਦੇਖ ਲਿਆ। ਹੁਣ ਆਪਾਂ ਜਾਂਦੇ ਆ ਘਰ ਨੂੰ, ਕਰੋ ਚੈੱਕ ਬਾਕੀ।
ਆਹ ਆਪਣੇ ਆਲੂ ਦੇਖ ਲਓ, ਲਾਗੇ ਨਿਕਲਣੇ ਵੀ ਤੁਹਾਨੂੰ ਤੜਕੇ ਦਿਖਾਇਆ ਸੀਗਾ। ਆਪਣੇ ਬੜੇ ਭਾਈ ਦੀ ਕਣਕ ਆ, ਇਹਦੀਆਂ ਹਲੇ ਵੱਟਾਂ ਪਾਉਣੀਆਂ ਨੇ। ਇਹ ਵੀ ਬਿਮਾਰ ਹੋ ਗਿਆ ਵਿਚਾਰਾ, ਬੁਖਾਰ ਚੜ੍ਹ ਗਿਆ ਇਹਨੂੰ ਵੀ। ਮੈਨੂੰ ਰਾਤ ਫੋਨ ਆਇਆ ਸੀ, ਕਹਿੰਦਾ ਕਣਕ ਬੀਜ ਦੀ। ਮੈਂ ਕਿਹਾ ਕੋਈ ਨਾ ਬੀਜ ਹੋ ਗਿਆ, ਫੋਨ ਕਰੋ, ਉਹਦੀ ਕਣਕ ਬੀਜਣ ਚੱਲਾਂਗੇ ਜਮਾਇਤ ਮਗਰੋਂ, ਤੁਹਾਨੂੰ ਦਿਖਾਊਂਗਾ। ਬਾਕੀ ਕੀ ਪਤਾ ਝੋਟਾ ਹੋ ਗਿਆ ਹੋਵੇ ਚਾਰ ਜੱਜ, ਹਲੇ ਮੈਂ ਪੁੱਛਿਆ ਨਹੀਂ ਹੈਗਾ। ਚੱਲਦੇ ਆ ਹੁਣ ਪਿੰਡ ਨੂੰ। ਮਿੱਤਰੋ, ਆਇਆ ਡੈਰੀ ਤੇ ਦੁੱਧ ਪਾਉਣ। ਇਹ ਆਪਣੇ ਚਾਚੇ ਦੇ ਮੁੰਡੇ ਦੀ ਡੈਰੀ। ਆਇਆ ਤਾਂ ਮੈਂ ਕਈ ਕਿੰਨੇ ਲਾਣੇਦਾਰੀ ਪਾ ਕੇ ਆਉਂਦਾ ਹੁੰਦਾ, ਮੈਂ ਤਾਂ ਅੱਜ ਕਈ ਦਿਨਾਂ ਮਗਰੋਂ ਆਇਆ। ਬਾਕੀ ਆ ਮਸ਼ੀਨਾਂ ਜਿਹੀਆਂ ਨਾਲ ਲਾਉਂਦਾ ਹੁੰਦਾ ਫੈੜ ਇਹ, ਸਾਨੂੰ ਤੇ ਇਹਦਾ ਹਿਸਾਬ ਕਿਤਾਬ ਨਹੀਂ। ਬਾਕੀ ਇੱਕ ਆਹ ਰਿਸ਼ਤੇਦਾਰ ਆਇਆ ਸਾਡਾ ਨਵਾਂ ਮਿਲਣਾ, ਇਹ ਮੂੰਹ ਲੁਕਾਉਂਦਾ ਹਲੇ। ਕਿਉਂ ਹਲੇ ਕੈਮਰੇ ਦੇਖਣ ਨੂੰ ਕੀ ਹੁੰਦਾ, ਕੁਝ ਨਹੀਂ ਹੁੰਦਾ ਹੈਂ। ਬਾਕੀ ਹੋਰ ਸੁਣਾਓ। ਬਾਕੀ ਵਲੌਗ ਨੂੰ ਘਰੇ ਜਾ ਕੇ ਐਂਡ ਕਰਾਂਗੇ, ਹੁਣ ਦੁਬਾਰਾ ਕਲਿੱਪ ਲੈਣੀ ਪਊ। ਚਲੋ ਠੀਕ ਆ ਮਿੱਤਰੋ। ਪਾਤਾ ਮਿੱਤਰੋ ਦੁੱਧ, ਹੁਣ ਇਹ ਤੋਂ ਲੈਂਦੇ ਆ ਪਰਚੀ, ਪਰਚੀ ਲੈ ਕੇ ਚੱਲਦੇ ਆ ਫਿਰ ਘਰ ਨੂੰ। ਮਿੱਤਰੋ, ਆ ਗਏ ਦੁੱਧ ਪਾ ਕੇ ਘਰੇ। ਦੁੱਧ ਮੈਂ ਜਾਂਦਾ ਹੁੰਦਾ ਸਾਈਕਲ ਤੇ ਪਾਉਣ। ਦੱਸਿਓ ਜਿਹੜੇ ਭਰਾ ਹਲੇ ਹਲੇ ਵੀ ਸਾਈਕਲ ਚਲਾਉਂਦੇ ਨੇ। ਚੱਲਦੇ ਹੁਣ ਤੁਹਾਨੂੰ ਘਰੇ ਜਾ ਕੇ ਮਿਲਦਾ। ਆ ਗਏ ਮਿੱਤਰੋ ਦੁੱਧ ਪਾ ਕੇ ਘਰੇ, ਹੁਣ ਕਰਦੇ ਆ ਵਲੌਗ ਨੂੰ ਐਂਡ। ਖੜ੍ਹ ਜਾਓ ਇੱਕ ਮਿੰਟ, ਦੂਜੇ ਲੋਟ ਲੱਗ ਕਰਦਾ। ਚਲੋ ਆਪਣਾ ਅੱਜ ਦੇ ਵਲੌਗ ਕਰਦੇ ਆਪਾਂ ਇੱਥੇ ਐਂਡ। ਉਮੀਦ ਹੈ ਵਲੌਗ ਸਾਰੇ ਭੈਣ ਭਰਾਵਾਂ ਨੂੰ ਪਸੰਦ ਆਇਆ ਹੋਊਗਾ। ਠੀਕ ਆ ਮਿੱਤਰੋ, ਮਿਲਦੇ ਆ ਕੱਲ੍ਹ ਨੂੰ। ਤੇ ਆਪਣੇ ਸਾਰੇ ਭਰਾ ਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲੇ ਕਰ ਦਿਓ ਇੱਕ ਵਧੀਆ ਜਿਹਾ ਕਮੈਂਟ, ਨਾਲੇ ਜਿਹੜੀ ਸਾਈਡ ਤੇ ਨਾ ਬੈਲ ਵਾਲੀ ਘੰਟੀ ਉਹਨੂੰ ਜ਼ਰੂਰ ਦੱਬ ਲਿਓ, ਤਾਂ ਕਿ ਜਦ ਵੀ ਆਪਾਂ ਨਵੀਂ ਵੀਡੀਓ ਪਾਈਏ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਮਿਲਦੀ ਰਹੇ। ਠੀਕ ਹੈ ਮਿੱਤਰੋ, ਕੱਲ੍ਹ ਨੂੰ ਸੁਬਾਹ ਮਿਲਦੇ ਆ ਨਵੇਂ ਵਲੌਗ ਦੇ ਨਾਲ। ਗੁੱਡ ਨਾਈਟ ਸਾਰੇ ਮੇਰੇ ਭੈਣ ਤੇ ਭਰਾਵਾਂ ਨੂੰ। ਆਪਣਾ ਵਲੌਗ ਦੇਖਣ ਲਈ ਤੁਹਾਡਾ ਬਹੁਤ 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 ਜ਼ਿਆਦਾ ਧੰਨਵਾਦ। ਠੀਕ ਆ ਮਿੱਤਰੋ, ਮਿਲਦੇ ਆ ਕੱਲ੍ਹ ਨੂੰ।